ਕੀ ਭਈਏ ਕਿਦਾਂ ਗੱਲ ਪੈ ਰਹੀ ਝੰਡਿਆਲੇ ਆ ਝੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗੱਲ ਪੈਣ ਡਿਆ ਸੁਣਿਆ ਜਰੂਰ ਸੀ ਅੱਜ ਇਹ ਝੰਡਿਆਲੇ ਦੀ ਮੰਡੀ ਆ ਇਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆਵਾਜ਼ ਰੋਕ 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 ਆ ਭਈਏ ਗੱਲ ਪਿਆ ਹੁਣੇ ਬੰਦਿਆਂ ਨੂੰ ਰੋਗ ਭੱਜੋ ਨਾ ਕੋਈ ਵੀ ਭੱਜੋ ਨਾ ਪੁੱਤ ਕੋਈ ਵੀ ਇੱਧਰ ਆ ਜਾਓ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤਨ ਉਹ ਫੇਰੂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬਾਤ ਅਰੇ ਕੀ ਬਾਤ ਹੈ ਬੰਦੇ ਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਸੀਂ ਠੀਕ ਠੀਕ ਮੇਰਾ ਬਾਤ ਤੋਂ ਸੁਣ ਲੈ ਭਾਜੀ ਮੈਂ ਸੁਣ ਲੈਣਾ ਆ ਜਾਓ ਕੋਈ ਨਹੀਂ ਕੱਖ ਤੁਹਾਨੂੰ ਆਂਦਾ ਕੋਈ ਬਾਤ ਨਹੀਂ ਜਿੰਨੂੰ ਬੁਲਾਉਣਾ ਬੁਲਾ ਲਓ ਸਾਈ ਗਲਤੀ ਬਹੁਤ ਬਹੁਤ ਲੱਗੇ ਹਾਂ ਭਾਜੀ ਅਲਸਰ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ ਟੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਹੈ ਠੀਕ ਹੈ ਪਾਜੀ ਮੇਰਾ ਬੰਦਿਆਂ ਕੋ ਖਲੋ ਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ ਕਿਹਦੀ ਆੜਤ ਤੇ ਲੱਗੇ ਜੀ ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਮੈਂ ਕਹਾਂ 2 ਮਿੰਟ ਚ ਡੀਐਸਪੀ ਨੇ ਆਣਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕੇ ਆਪੇ ਬਕਾ ਲੈਣਾ ਠੀਕ ਹੈ ਮਾਰੇ ਲੋਕਾਂ ਜੀ ਠੀਕ ਹੈ ਨਾ ਜਿੰਨੂੰ ਬੁਲਾਉਣਾ ਬੁਲਾ ਲਾ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਕ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਸਾਲਿਓ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲੋ ਤੂੰ ਪੱਕੋ ਦੀ ਲਾਉਣ ਕਿਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾਇਆ ਉਹ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ وہی ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀ ਆ ਨਾ ਇੰਨੇ ਜਿਹੇ ਖਲੋਤੇ ਸਾਰੇ ਲੈ ਆਉਣ ਮੇਰੇ ਗਲ ਪੈਣ ਮੁੰਡੇ ਦੀ ਪੱਕ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਵਾਰਾਂ ਦੇ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕਿਹੇ ਭਈਏ ਜਿ ਮੰਡੀ ਦੇ ਵਿੱਚ ਜੁਰਤੇ ਤੇ ਪਿਓ ਦਾ ਪੁੱਤ ਆ ਦੇਖੇ ਗਾੜੀ ਆਵੇ ਇੱਥੇ ਲਤਾਂ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਰੇ ਪੰਜਾਬ ਦੇ ਕਮੋਣੋਂ ਦੇ ਗੁੰਡਾ ਗੱਦੀ ਕਰ ਲਉਂਦੇ ਉਹ ਐਂ ਜਦੋਂ ਕੋਈ ਕਦਾ ਬਾਹਰ ਪੈਣੀ ਹੋਣੀ ਉੱਥੇ ਪੈਣ ਕਾਲੋ ਤੇ ਜਾ ਕੇ ਤੁਸੀਂ ਖਲਦ ਪਿਆ ਤੁਸੀਂ ਮੈਂ ਤੁਹਾਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾ ਗੱਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆ ਆਪ ਆਪਣਾ ਆਪ ਸੁਨੇਹਾਰ ਤੇ ਕਿਹੜੀ ਤੇ ਲੱਗਿਆ ਦੱਸ ਮੈਨੂੰ ਮੈਂ ਦੰਦਾਂ ਮੁੱਕਾ ਆ ਬੈ ਗਏ ਹਣ ਕੇ ਗੁਰੂਆ ਸਤਾਜ ਆ ਭਈ ਇਹ ਵੇਖੋ ਫੜ ਕੇ ਸਾਰਾ ਮੰਡੀ ਦਾ ਭਈਏ ਭਈ ਇਹ ਉਧਰੋਂ ਤੁਰ ਕੇ ਆਉਂਦੇ ਨੇ ਮੋਟਰ ਤੇ ਫੜ ਕੇ ਰੱਖੇ ਤਾਂ ਉਂਗਲਾ ਨਾ ਕਰ ਗੜੀ ਛੱਡ ਦੋ ਛੱਡ ਦੋ ਇਹ ਆਏ ਗਲੀ ਪੈ ਕੇ ਇਹ ਪ੍ਰਵਾਸੀ ਭਈਏ ਆ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਈ ਆ ਹਸਪਤਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਆ ਪਰਲੇ ਬੰਨੇ ਕਿੰਨਾ ਖਲੋਤਾ ਆ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਲੈ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਨਾ ਜੀ ਸਰਬਜੀਤ ਸਿੰਘ ਸੋਨੋ ਜੰਡੇਆਲਾ ਔਰ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਕੜਿਆਲਾ ਦੀ ਅਨਾਜ ਵੱਡੀ ਤੋਂ ਉਹ ਕੀ ਹੈ ਸਾਰਾ ਮਾਮਲਾ ਕੀ ਕਹਿਣਾ ਚਾਹੋਗੇ ਮਸਲਾ ਇਹ ਹੈ ਜੀ ਅਸੀਂ ਕੱਲ ਰਾਤ ਨੂੰ ਜੰਮੂ ਤੋਂ ਆ ਰਹੇ ਸੀਗੇ ਰਸਤੇ ਵਿੱਚ ਬਾਬਾ ਸ਼੍ਰੀਚੰਦ ਜੀ ਦਾ ਸਥਾਨ ਹੈ ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ ਕੋਈ 11:30 ਤੋਂ 12 ਵਜੇ ਦਾ ਰਾਤ ਦਾ ਸਮਾਂ ਸੀਗਾ ਔਰ ਜੰਡੇਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪਤਾਲ ਆ ਉੱਥੇ ਘਟੋ ਘਟਵੀਂ 50 60 ਬਈਏ ਸੀਗੇ ਜਿਹੜੇ ਦੱਤਰ ਕਿਰਪਾਨਾਂ ਹੱਥ 'ਚ ਤੇ ਸਾਹਮਣੇ ਹਸਪਤਾਲ ਦੇ ਬਾਹਰ ਲੜਨ ਡਿਆ ਸੀ ਇੱਕ ਦੂਜੇ ਨਾਲ ਤੇ ਉਸ ਕੋਲ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਕੁੱਟਮਾਰ ਕਰਨ ਡੇ ਸੀ ਤੇ ਉਹ ਜਦੋਂ ਰੌਲਾ ਪੈਂਦਾ ਵੇਖਿਆ ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ ਤੇ ਉਹ ਅਸੀਂ ਗੱਡੀ ਵੇਕ ਕਰਕੇ ਉੱਥੇ ਰੋਕ ਗਏ ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ ਸਾਡੇ ਕੋਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ ਸਰਦਾਰਾਂ ਨੇ ਪੱਗਾਂ ਲਾਤੀਆਂ ਭਾਜੀ ਭਈਏ ਘੜ ਪੈ ਗਏ ਉਹ ਫਿਰ ਜਦੋਂ ਮੈਂ ਅਸੀਂ ਉਤਰ ਕੇ ਮੇਰੇ ਅਸੀਂ ਦੋ ਜਣੇ ਸੀਗੇ ਮੈਂ ਕਿਹਾ ਉਹਨਾਂ ਨੂੰ ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆਂ ਔਰ ਮੌਕੇ ਤੇ ਮੈਂ ਡੀਐਸਪੀ ਜਲੇਆਲਾ ਨੂੰ ਫੋਨ ਕੀਤਾ ਤੇ ਚਲੋ ਜਦੋਂ ਇਨੀ ਗੱਲ ਕਹੀ ਤੇ ਭਈਏ ਉੱਥੋਂ ਰੌਲਾ-ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ ਹਸਪੀਟਲ ਦੇ ਬਾਹਰ ਬਹੁਤ ਇਹਨਾਂ ਨੇ ਹੜਤੰਗ ਮਚਾਇਆ ਇਹਦਾ ਸੁਣਿਆ ਬੜੀ ਬੜੀ ਸੀ ਵੱਡੇ-ਵੱਡੇ ਲੀਡਰ ਬੋਲਦੇ ਸੀ ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇਦਾਂ ਨਹੀਂ ਕਰ ਸਕਦੇ ਉਹ ਤਾਂ ਕਮਾਈ ਕਰਨ ਆਉਂਦੇ ਪਰ ਇਹ ਜਿਸ ਹਿਸਾਬ ਨਾਲ ਟੋਲਾ ਫੇਰ ਪਰਲੇ ਬਨੇ ਖਲੋ ਕੇ ਕਿਰਪਾਨਾਂ ਖੜੀਆਂ ਕਰਕੇ ਕਹਿੰਦੇ ਇੱਧਰ ਆਓ ਜਦੋਂ ਇੱਧਰ ਆਓ ਕਿਹਾ ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆ ਪਿਆ ਕੁਝ ਬੰਦੇ ਜਿਹੜੇ ਭੱਜ ਗਏ ਤੇ 15-16 ਜਣੇ ਉੱਥੇ ਖੜੇ ਰਹੇ ਮੈਂ ਕਿਹਾ ਤੁਸੀਂ ਕਿਹੜੀ ਆੜਤ ਤੋਂ ਜੇ ਜਿਸ ਦੇ ਵੀਡੀਓ ਮੇਰੇ ਕੋਲ ਮੌਜੂਦ ਆ ਤੁਸੀਂ ਕਿਹਦੇ ਕੋਲ ਕੰਮ ਕਰਦੇ ਜੇ ਉਹਦਾ ਨਾਮ ਦੱਸੋ ਕਹਿੰਦੇ ਅਸੀਂ ਨਹੀਂ ਦੱਸਣਾ ਚਲੋ ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ ਮੈਂ ਗਿਆ ਪੁਲਿਸ ਹੌਸਾ ਤੇ ਮੈਂ ਜਾਣਾ ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ ਉਹ ਮੈਨੂੰ ਕਹਿੰਦੇ ਪਏ ਕਿ ਕਹਿੰਦੇ ਕੀ ਗੱਲ ਹੋਈ ਭਾਜੀ ਮੈਂ ਕਿਹਾ ਜੀ ਆਹ ਗੱਲ ਹੋਈ ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ ਤੇ ਕਹਿੰਦੇ ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ ਉਹ ਮੁੰਡੇ ਦੱਸਦੇ ਸੀ ਅਸੀਂ ਮੱਲੀਆਂ ਦੇ ਜਿਹੜਿਆ ਜੀ ਵਜਾ ਸਾੰਬਰੀ ਆਈ ਕਿ ਕਿਉਂ ਲੜ ਰਹੇ ਸੀਗੇ ਕਿਉਂ ਇਕੱਠੇ ਸੀਗੇ ਇਤਨਾ ਕਿ ਤਰਪ ਪਤਾ ਲੱਗਦਾ ਕਿ ਕੀ ਮਾਮਲਾ ਕੀ ਸੀਗਾ ਦੇਖੋ ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਦੇ ਲਈ ਲੜਨ ਡਿਆ ਮੈਂ ਤੇ ਇਸ ਕਰਕੇ ਰੁਕੇ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਇੱਕ ਸਰਦਾਰ ਦੇ ਗੱਲ ਪੈਂਦੇ ਪਤਾ ਨਹੀਂ ਕੀ ਗੱਲ ਹੋ ਗਈ ਜਦੋਂ ਭੱਜ ਕੇ ਮੇਰੇ ਅੱਲਾਏ ਤੇ ਮੈਂ ਵੀ ਜੱਕਦਮ ਹੀ ਉੱਥੇ ਪੁੱਛਣ ਦਾ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਕਹਿੰਦੇ ਭਾਈ ਸਾਡੇ ਗਲ ਪੈ ਗਏ ਫਿਰ ਤੁਰ ਕੇ ਜਾਣ ਡੇ ਸੀ ਸਾਡਾ ਤੇਲ ਮੁੱਕ ਗਿਆ ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿਨੇ ਜਣੇ ਨਿਕਲੇ ਆ ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ ਉਹ ਤੇ ਕੁੜੀਆਂ ਘੁੰਮਦੀਆਂ ਨੇ ਉਹ ਪਹਿਲਾਂ ਬੰਦਿਆਂ ਨੂੰ ਰੋਕਦੀਆਂ ਬਾਅਦ ਚੋਂ 5 3 ਜਣੇ ਪੈ ਜਾਂਦੇ ਗਾਲ ਮ ਇਹਨਾਂ ਮੇਰੀ ਗੱਲ ਕਰਾਈ ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ ਆ ਪੁੱਛਿਆ ਉਹ ਕਹਿੰਦੇ ਪੀ ਇਹ ਦੁਕਾਨਾ ਛੱਡ ਕੇ ਬਾਹਰ ਕੀ ਲੈਣ ਗਏ ਮੈਂ ਕਿਹਾ ਭਈ ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ ਇਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਦਣਗੇ ਤੇ ਉਹ ਕਹਿੰਦੇ ਪੀ ਇਹਨਾਂ ਦਾ ਦੁਕਾਨਾ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ ਤੇ ਉਹ ਬਾਹਰ ਆਣ ਕੇ ਇਹ ਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ ਫਿਰ ਮੈਂ ਜਦੋਂ ਜਾਣ ਲੱਗਾ ਮੇਰੇ ਨਾਲ ਖੁਦ ਨਾਲ ਵਾਪਰੀ ਮੈਨੂੰ ਕਹਿੰਦੇ ਕਿ ਫੋਨ ਚੋਂ ਵੀਡੀਓ ਡਿਲੀਟ ਕਰੋ ਨਹੀਂ ਤੇ ਤੁਹਾਨੂੰ ਵੀ ਨਹੀਂ ਜਾਂਦਾ ਕਿ ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨ ਕਾਰਨ ਕੀਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੈ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇਥੋਂ ਦੇ ਪੁਲਿਸ ਨਾ ਜਾਣਕਾਰ ਸਾਡੇ ਸਾਡੇ ਵਗਬ ਨਾ ਹੁੰਦੇ ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ ਤੇ ਕਿਸੇ ਦਾ ਵੀ ਰਾਤ ਬਰਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ ਮੀਤੀ ਰਾਤ ਦਾਣਾ ਮੰਡੀ ਜਨਿਆਲਾਗੁਰੂ ਦੇ ਸਾਹਮਣੇ ਪ੍ਰਵਾਸੀਆਂ ਵੱਲੋਂ ਜਿਹੜਾ ਵਾ ਹੱਲਾ ਗੁੱਲਾ ਕੀਤਾ ਗਿਆ ਕੀ ਕਾਰਵਾਈ ਹੁਣ ਤੱਕ ਦੀ ਕੀਤੀ ਗਈ ਹੈ ਜੀ ਇਹ ਗਾਤ ਲੇਟ ਆਵਦੀ ਨੋਟਿਸ ਚ ਆਇਆ ਸੀ ਉਹ ਜੋ ਐਸ ਐਚਓ ਸਾਹਿਬ ਨੇ ਪੁੱਛਿਆ ਕੰਪਲੇਂਟ ਤਾਂ ਕਿਸੇ ਪਾਰਟੀ ਕੋਲ ਨਹੀਂ ਹੈ ਜੇ ਤੱਕ ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ ਇਮੀਡੀਏਟ ਉਸੇ ਵੇਲੇ ਸਾਡੀ ਫੋਰਸ ਪਹੁੰਚ ਗਈ ਸੀ ਉੱਥੇ ਕਿਉਂ ਜਾਂਦੇ ਇਹ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ ਅਗਰ ਕੋਈ ਗ੍ਰੇਡ ਆਉਂਦੀ ਤਾਂ ਜੋ ਬਣਦੀ ਗੱਲ ਵੀ ਪਰ